ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਜਿਹੜੇ ਵੀਰ ਕਾਲ ਕਰਦੇ ਆ, ਹਰ ਇੱਕ ਵਪਾਰੀ ਨੂੰ ਕਾਲ ਕਰਦੇ ਆ, ਮੈਨੂੰ ਵੀ ਕਰਦੇ ਆ, ਹੋਰਾਂ ਨੂੰ ਵੀ ਕਰਦੇ ਆ, ਤੋਕੜ ਗੱਭਣ ਲੈਣੀ ਹੈ ਜੀ ਚੰਗੀ, ਤੋਕੜ ਗੱਭਣ ਲੈਣੀ ਹੈ ਜੀ ਚੰਗੀ। ਨਾ ਤਾਂ ਫੋਨ ਲਾ ਕੇ ਕੁਛ ਨਿਬੜਦਾ ਤੇ ਨਾ ਕਿਤੋਂ ਮਿਲਦੀ ਆ, ਇੱਧਰ ਹੋ ਗਏ ਉੱਧਰ ਹੋ ਗਏ। ਅੱਜ ਇੱਕੋ ਘਰੋਂ ਤੁਹਾਨੂੰ 7 ਤੋਂ ਲੈ ਕੇ 8 ਤੇ ਦਿਖਾਉਣੀਆਂ ਵੱਡੀਆਂ ਵੱਡੀਆਂ। ਭਾਅ ਛੋਟਾ ਕਿਸੇ ਦਾ ਨਹੀਂ, ਭਾਅ ਲਾਉਣਾ ਪਊ ਤੁਹਾਨੂੰ ਠਿੱਕ ਠੋਕ ਕੇ, ਪਰ ਚੀਜ਼ਾਂ ਦਿਖਾਉਣ ਕੇ ਲਈ ਜੱਟ ਕਸਮ ਨਹੀਂ ਛੱਡਦਾ। ਤੇ ਇੱਧਰ ਬੰਨਿਆ ਵੀ ਵੱਡੀਆਂ ਵੱਡੀਆਂ, ਜਿਹੜੀਆਂ ਕੋਈ 3 ਲੱਖ ਦੀ ਵਿਕ ਗਈ, 4 ਲੱਖ ਦੀ ਵਿਕ ਗਈ, ਫਲਾਨੇ ਬਰੀਡਰ ਤੋਂ ਆ ਗਈ, ਧੌਂਕੇ ਤੋਂ ਆ ਗਈ, 20 ਕਿੱਲੋ ਦਿੰਦੀ ਸੀ, 25 ਕਿੱਲੋ ਮਾਂ ਦਿੰਦੀ ਸੀ, ਨਾਨੀ ਸੀ, ਕਢਾਨੀ ਸੀ, ਪੜਾਨੀ ਸੀ, ਉਹੋ ਜਿਹਾ ਦਿਖਾਵਾਂਗੇ। ਡਿਟੇਲ ਕੱਲੀ ਕੱਲੀ ਬਾਰੇ ਪੁੱਛਾਂਗੇ, ਰੇਟ ਚੰਗੇ ਹੋਣਗੇ। ਗੱਬਣਾ ਚੈੱਕ ਪਾਸ ਡਾਕਟਰ ਆਪਦਾ ਨਾਲ ਲੈ ਕੇ ਆਇਓ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਂ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਜੀ ਆਪਣਾ।
9530801956।
ਅੱਜ ਮੈਂ ਕਹਿੰਦਾ ਖੜੀਆਂ ਹੈਗੀਆਂ 8 ਤੋਕੜਾਂ ਗੱਭਣਾ ਹਨਾ?
ਇਹ ਬਾਈ ਕੁਛ ਤਾਂ ਆਪਾਂ ਤਿੰਨ ਚਾਰ ਵਿੱਚੋਂ ਸੇਲ ਕਰਤੀਆਂ ਸੀਗੀਆਂ।
ਠੀਕ ਹੈ,
ਪਹਿਲੇ ਨੰਬਰ ਤੇ ਤਾਂ ਟੋਟਲੀ ਮੰਨ ਕੇ ਵੀ ਇਹਨਾਂ ਵਿੱਚੋਂ ਦੋ ਮੱਝਾਂ ਨੂੰ ਛੱਡ ਕੇ ਸਾਰੀਆਂ ਦੇ ਮੰਨ ਕੇ ਇੰਸ਼ੋਰੈਂਸ ਸਾਰੀਆਂ ਦੀ ਆ, ਸਾਰੀਆਂ ਦੇ ਵੀਰੇ, ਕਿਉਂਕਿ ਬਾਈ ਵੱਡੇ ਮੁੱਲ ਦੀਆਂ ਆ।
ਬੀਮੇ ਹੋਏ ਵੇ ਆ, ਕਿਉਂਕਿ ਚੰਗੇ ਭਾਵਾਂ 'ਚ ਵੀ ਗਏ ਮੈਂ
ਪਹਿਲਾਂ ਇਹ ਮੰਨ ਕੇ ਉਹ ਝੋਟੀਆਂ ਨੇ ਵੀ ਇਹ ਨਾਰਮਲ ਨਹੀਂ ਹੈਗੀ, ਇਹਨਾਂ ਦੇ ਵਿੱਚ 20 ਕਿੱਲੋ ਤੋਂ ਥੱਲੇ ਵਾਲੀ ਕੋਈ ਵੀ ਨਹੀਂ, ਗਾਰੰਟੀ ਨਾਲ ਲੈ ਜਾ ਆਪਾਂ ਤੋਂ ਬੰਦਾ।
ਵੀ 20 ਕਿੱਲੋ ਤੋਂ ਪਾਰ ਦੁੱਧ ਦੇਣਾ
ਜੇ ਵੀ ਪਾਰ ਦੁੱਧ ਵਾਲੀਆਂ ਨੇ, ਕੋਈ ਵੀ ਇਹ ਨਹੀਂ ਹੈਗੀ ਵੀ ਇਹ 2.5 3 ਤੋਂ 2.80 3 ਤੋਂ ਘੱਟ ਥੱਲੇ ਕੋਈ ਵਿਕੀ ਹੋਈ ਆ।
ਤਾਜੀ, 3 ਤੋਂ ਪਾਰ ਵੀ ਗਏ ਆ
ਜਿਵੇਂ ਹੁਣ ਆਹ ਝੋਟੀ ਇਹ 4 ਤੋਂ ਪਲੱਸ ਵਿਕਰੀ ਹੋਈ ਹੋਈ ਆ ਬਾਈ, ਤਾਂ ਹਾਂ 23 ਕਿੱਲੋ ਦੁੱਧ ਦਿੱਤਾ ਹੋਇਆ, ਇਹ 7.5 ਮਹੀਨਿਆਂ ਦੀ ਹੁਣ ਗੱਭਣਾ ਇਸ ਟਾਈਮ।
ਤਾਜੀ ਦੀ। 7.5 ਮਹੀਨੇ ਚੈੱਕ ਆਪਾਂ ਕਰਾ ਕੇ ਦੇ,
ਹਾਂ, ਇਹਦੀ ਕਈ ਵਾਰ ਕੋਈ ਵੀਰ ਕੱਟੀ ਲੈਣ ਦਾ ਸ਼ੌਕੀਨ, ਦੀ ਕੱਟੀ ਆਪਣੇ ਕੋਲੇ ਬਕਾਇਦਾ ਦੇਖ
ਇਹਦਾ ਭਾਅ ਲੈਦਾ ਹੋਊਗਾ।
ਨਹੀਂ, ਇਹ ਨਾਲ ਨਾ ਉਹਦੇ ਨਾਲ ਜਾਵੇ। ਕਹਿਣ ਦਾ ਮਤਲਬ ਇੱਧਰ ਦੇਖ, ਅਗਲਾ ਕਹਿ ਦਿੰਦਾ ਨਾ ਵੀ ਹਰੇਕ ਹੀ ਵੀ ਮੇਰੇ ਕੋਲੇ ਕੱਟੀ ਦੇਖ।
ਜਾਇਜ਼ ਗੱਲ ਠੀਕ ਹੈ। ਇਹ ਵੀ ਕੱਟੀ ਸੇਲ ਆ ਹਨਾ?
ਇਹ ਕੱਟੀ ਸੇਲ ਆ, ਜੇ ਕਈ ਵਾਰ ਕੋਈ ਵਧੀਆ ਮੁੱਲ ਲਾਉਣ ਵਾਲਾ ਹੋਇਆ ਆਪਾਂ ਤਾਂ ਇਹ ਦੇ ਦਿਆਂਗੇ। ਵੀ ਕਈ ਵਾਰ ਇਹ ਤਾਂ ਹੈ ਨਹੀਂ ਵੀ ਅਗਲਾ ਕਹਿੰਦੇ 25-30 ਹਜ਼ਾਰ ਦੀ ਮਿਲ ਜੂ, ਉਹ ਤਾਂ ਮਿਲਦੀ ਨਹੀਂ।
ਨਹੀਂ ਮਿਲਦੀ। ਤੇ ਮੈਂ ਹੀ ਬਾਹਲੀ ਵੱਡੀ ਐ।
ਤਾਂ ਟੌਪ ਦੀ ਮੈਂ ਵੀ ਕੱਟੀ ਵੀ ਕਈ ਵਾਰ ਹੁੰਦਾ ਵੀਰ ਅਗਲਾ ਕਹਿੰਦਾ ਯਾਰ ਵੀ ਪੈਸੇ ਨੂੰ ਵੇਖ ਕੀ ਕਰਨਾ ਬਾਈ।
ਇਹਨੇ ਸੂਆ ਕਿਹੜਾ ਸੂਣਾ ਹੁਣ?
ਰੀਜਨਲ ਦੂਜਾ ਸੂਆ ਸੂ ਤੇ ਜਿੱਦਣ ਤਿਆਰ ਹੋ ਗਈ, ਤਿਆਰੀ ਤੱਕ ਦੀ ਵੀ ਗਾਰੰਟੀ ਆ।
ਦੂਜਾ ਸੂਆ, ਪਹਿਲੇ ਸੂਏ ਉਹਦੇ ਫਿਰ ਆਪੇ ਟੁੱਟ ਟੁੱਟ ਪਾਵਾਂਗੇ।
ਹਾਂ ਬਾਈ, ਪਤਾ ਕੀ ਹੈ, ਚਲੋ ਆਪਾਂ ਨੇ ਤਾਂ ਹੁਣ ਆਪਾਂ ਲਈਆਂ ਕਾਹਦੇ ਖਾਤਰ ਨੇ, ਉਦੋਂ ਹੁਣ ਬਹੁਤ ਵੱਡੇ ਵੱਡੇ ਭਾਅ ਅਗਲਾ ਨਹੀਂ ਲਾ ਸਕਦਾ। ਜਿਵੇਂ ਹੁਣ ਇਹ ਝੋਟੀ ਵੀਰੇ ਫੁੱਲ ਵੱਡੇ ਮੁੱਲ ਦੀ ਆ, ਠੀਕ ਆ
ਜਿਵੇਂ ਆਪਾਂ ਵੀਡੀਓ ਪਾਉਂਦੇ ਆ ਵੀ 3 ਲੱਖ ਰੁਪਇਆ ਅੱਜ ਪ੍ਰਦੀਪ ਆਪ ਦਿੰਦੇ ਆ ਤਾਜੀ ਦੇ, ਉਹ ਉਦੋਂ ਜਿਵੇਂ ਵੇਚ ਕੇ ਕਹਿੰਦੇ ਫਿਰ ਅਗਲਾ ਕਾਲ ਕਰ ਦਿੰਦਾ,
ਬਾਈ। ਯਾਰ ਗੱਲ ਕੀ ਹੈਗੀ, ਜਿਹੜੇ ਹੁਣ ਟੌਪ ਟੌਪ ਦੇ ਬਰੀਡਰਾਂ ਤੋਂ ਆਏ ਹੋਏ ਨੇ, ਆਪਣੇ ਕੋਲੇ ਫੋਟੋਆਂ ਪਈਆਂ ਨੇ, ਫੋਟੋਆਂ ਵੀ ਭੇਜ ਦਾਂਗੇ ਤੈਨੂੰ ਦਿਖਾ ਕੇ ਟੱਪਦਾ।
ਉਹ ਇੱਕ ਇਹਦੇ ਨੋਟਾਂ ਦੇ ਹਾਰ ਪਾਏ ਪਿਆ ਹਨਾ।
ਹਾਂ, ਨੋਟਾਂ ਦੇ ਹਾਰ ਪਾ ਪਾ ਉਧਰੋਂ ਨਿਕਲੇ ਨੇ ਸ਼ਹਿਰੋਂ।
ਸੋ ਵੀਰੋ ਵੀਡੀਓ ਪੌਜ਼ ਨਾ ਕਰਿਓ, ਐਂਡ ਤੱਕ ਸਵਾਦ ਆਊ ਜਮਾ। ਐਂਡ ਤੇ ਜਾ ਕੇ ਤੁਹਾਨੂੰ ਜਿਵੇਂ ਕਹਿੰਦੇ ਬੰਬ ਆ ਗਿਆ, ਉਹ ਦਿਖਾਉਣੀ ਆ ਜਮਾ।
ਤੇ ਇਹ ਹੁਣ ਦੁੱਧ ਕਿੰਨਾ ਸੀ ਤਾਜੀ ਦਾ?
ਇਹਦੇ ਬਾਈ ਜਦੋਂ ਹੁਣ ਆਪਣੇ ਕੋਲੇ ਆ ਕੇ ਡਰਾਈ ਹੋਈ ਆ, ਉਸ ਟਾਈਮ ਥੱਲੇ 10 ਕਿੱਲੋ ਦੁੱਧ ਸੀ।
ਡਰਾਈ ਦਾ।
ਹਾਂ, ਹੁਣ ਵੀ ਵਿੱਚ ਝੋਟੀਆਂ ਜਿਹੜੀਆਂ ਡਰਾਈ ਹੋਣਗੀਆਂ, ਉਹਨਾਂ ਦਾ ਵੀ 9-9 ਕਿੱਲੋ ਦੁੱਧ ਆ।
ਮੰਨ ਲਾ ਥਣ ਪਾਸ ਜੇ ਹੁੰਦੇ ਆ।
ਸਾਰੇ ਮੈਂ ਕਿਹਾ ਥਣ ਦੀ ਤਾਂ ਬਾਈ ਯਾਰ ਜੇ ਗੱਭਣ ਨੂੰ ਵੀ ਉਹਦੀ ਵੀ ਗਾਰੰਟੀ ਆ, ਕਿਉਂਕਿ ਸਾਰੀਆਂ ਆਪਾਂ ਡਰਾਈ ਕਰੀ।
ਠੀਕ ਹੈ। ਬਾਕੀ ਰੇਟ ਹੁਣ ਜਿਹੜੀ
ਰੇਟ ਬਾਈ ਦੇਖ, ਜਿਹੜੀ ਤੇ ਇਹ ਝੋਟੀ ਆ, ਕਈ ਵਾਰ ਦੇਖ ਇਹਦਾ ਜਿੱਦਾਂ ਦਾ ਜਾਨਵਰ ਆ ਉਹੀ ਰੇਟ ਹੈ, 2 ਲੱਖ ਰੁਪਏ ਅੱਜ ਦੇਵਾਂਗੇ ਬਾਈ, ਕਿਉਂਕਿ ਬਾਈ 7.5 ਦੀ ਕੱਪ ਚੈੱਕ ਪਾਸ ਆ।
ਅੱਜ 7.5 ਮਹੀਨੇ ਚੈੱਕ ਪਾਸ ਆ।
ਹਾਂ, ਕਿਉਂ ਇੱਕ ਹੋਰ ਹੈਗਾ, ਕੋਈ ਲਿਜਾਂਦਾਗਾ, ਮੰਨ ਕੇ ਚੱਲ ਪਾ ਵੀ ਜਿਹੜਾ ਮਰਜ਼ੀ ਲੈ ਜੇ, ਹੁਣ ਵੀ ਕਿੱਡਾ ਹੀ ਮੰਦਾ ਹੋਵੇ, 3.5 ਤੋਂ ਫਿਰ ਕੱਟੀ ਘੱਟ ਵਿਕਦੀ ਨੀ। ਨਹੀਂ।
ਇਹ ਉਹ ਹੁੰਦਾ ਜਦੋਂ ਮੇਰੇ ਅੱਗੇ ਯੂਟਿਊਬਰ ਮੇਲੇ ਦੇ ਲੌਂਕ ਤੇ ਫਿਰਦੇ ਆ ਵੀ 4 ਦੀ ਵਿਕ ਗਈ, 5 ਦੀ ਵਿਕ ਗਈ, ਇਹਨਾਂ ਦੇ ਕੈਮਰੇ ਘੁੰਮਦੇ ਹੁੰਦੇ ਆ।
ਹਾਂ, ਵੀ ਉਹ ਚੀਜ਼ ਇਹ ਬਾਈ ਅਸਲ ਚੀਜ਼ ਆ ਬਾਈ, ਦੇਖ ਕਿਸੇ ਪਾਸਿਓਂ ਹੱਥ ਧਰਾ ਦਿਖਾ ਦੇ, ਜਿੰਨੇ ਜਾਨਵਰ ਦਿਖਾਵਾਂਗੇ ਵੀ ਕਾਰਨ ਕੀ ਆ, ਜਿਹੜਾ ਵੀ ਹੁਣ ਇਹਨੂੰ ਮੰਨ ਕੇ 7.5 8 9 10 2.5 ਮਹੀਨੇ ਰਹਿ ਗਏ ਜਿਹਦੇ, 2.5 ਮਹੀਨੇ ਜਿਹੜੇ ਨੇ ਸਾਂਭ ਲਈ, ਜੇ ਘਰੇ ਚੋਣ ਖਾਤਰ ਰੱਖ ਲਈ ਵੀਰੇ ਤਾਂ ਵੀ ਸਿਰੇ ਵਾਲੀ ਆ। ਦੇਖ ਅਸਲ ਚੀਜ਼ ਆ ਬਾਈ, ਅਗਲਾ ਕਹਿ ਦਿੰਦਾ ਵੀ ਉਧਰੋਂ ਸਿਰ ਤੋਂ ਮੂਹਰੋਂ ਲੈ ਕੇ ਪਿੱਛੇ ਤੱਕ ਓਰੀਜਨਲ ਮਿਲੂ।
ਤੇ ਬਾਰਡਰ ਬੁਡਰ ਦੇਖ ਝੋਟੇ ਦੀ ਨੇ ਹਨਾ।
ਇਹ ਆਪਣੇ ਪੰਜਾਬ ਵਾਲੇ ਨਹੀਂ ਹੈਗੀ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਛੋਟੇ ਜਿਹੇ ਜਾਨਵਰ ਹੋਣਗੇ ਹੋਰ ਹੋਣ।
ਠੀਕ ਹੈ। ਇਹ ਆਪਾਂ ਦੇਵਾਂਗੇ 2 ਲੱਖ ਦੀ।
ਦੋ ਦੀ ਦੇਣੀ ਆ ਬਾਈ ਬਸ।
2 ਲੱਖ ਦੀ, ਥਣ ਚਾਰੇ ਓਕੇ ਆ।
ਓਕੇ ਵੀਰੇ, ਓਕੇ ਵੀਰੇ।
ਅੱਗੇ ਬਾਈ ਜੀ 2 ਨੰਬਰ ਤੇ ਗੱਲ ਕਰਦੇ ਆ ਇਹਦੀ।
ਬਾਈ ਇਹ 6 ਮਹੀਨਿਆਂ ਦੀ ਚੈੱਕ ਪਾਸ ਆ, ਨਾਲ ਇਹਦੇ ਕੱਟਾਗਾ, ਡਰਾਈ ਇਹ ਆਪਣੇ ਘਰੇ ਕਰੀ ਹੈਗੀ।
ਕੱਟਾ ਉਹ ਖੜਿਆ ਕੱਟਾ।
ਉਹ ਇੱਕ ਨੰਬਰ ਤੇ ਖੜਾ ਬਾਈ, ਦੋ ਮਈਆਂ ਨਾਲ ਬੱਚੇ ਆਪਣੇ ਬੱਚੇ ਹੀ ਕਰਨੇ ਬਾਈ। ਤੇ ਇਹਨੇ ਬਾਈ 20 ਕਿੱਲੋ ਦੁੱਧ ਦਿੱਤਾ।
ਠੀਕ।
ਇਹ ਆਪਾਂ ਹੁਣ ਡਰਾਈ ਕਰੀ ਹੈਗੀ ਆਪਣੇ ਘਰੇ, ਤੀਜਾ ਸੂਆ ਬਾਈ, ਇਹ ਆਪਾਂ ਡਰਾਈ ਉਰੇ ਕਰੀ ਆ।
ਇਹ ਮੇਰਾ ਤੀਜਾ ਸੂਰ ਹੈ ਹਨਾ। ਦੂ
ਤੇ ਇਹ ਝੋਟੀ ਬਾਈ ਪਿਛਲੇ ਸਾਲ ਆਪਣੇ ਪਟਾਲ ਵਾਲਾ ਮਾਸਟਰ ਆ ਜਿਹੜਾ, ਉਹ ਤੋਂ 2,70,000 ਦੀ ਗਈ ਹੋਈ ਆ ਤਾਜੀ।
ਤਾਜੀ। ਅੱਜ ਦਾ ਭਾਅ ਕੀ ਹੈ ਇਹਦਾ?
ਅੱਜ ਬਾਈ ਇਹ ਦੇਵਾਂਗੇ ਹਾਂ ਨਾ ਜਿਹੜਾ ਲੈਣ ਦੇਣ ਵਾਲਾ, ਜੇ ਇਹ ਜੋੜਾ ਕੋਈ ਜੋੜਾ ਲੈਂਦਾ ਹੋਇਆ ਤਾਂ ਜੋੜਾ ਆਪਾਂ 2,75,000 ਦਾ ਦਿੱਤਾ।
ਮੰਨ ਲੈ 1.35 ਦਾ ਸਾਡੇ ਭਾਅ ਨਾ ਜੀ।
ਇਹ ਤਾਂ ਕੱਲੀ ਦਾ ਵੀਰੇ ਵੱਧ ਦੇਣੀ ਆ, ਇਹ ਵੀ ਗੱਲ ਨਾਲ ਆ ਗਈ।
ਠੀਕ ਹੈ।
ਕਈ ਵਾਰ ਹੁੰਦਾ ਕੱਲੀ ਦਾ ਰੇਟ ਬੰਦਾ ਅਲੱਗ ਕਰ ਲੂ, ਤੇ ਆਹ ਝੋਟੀ ਨਾਲ ਆ ਗਈ, ਕਿਉਂਕਿ ਆਪਾਂ ਨੇ ਜੋੜੀ ਇਹ 280 ਦੀ ਗਈ ਹੋਈ ਆ ਬਾਈ।
5 ਲੱਖ ਤੋਂ ਬਾਹਰ ਦੇ ਵੀ ਗਏ ਇਹ।
ਹਾਂ, ਇਹ ਜੋੜਾ, ਹਾਂ ਇਹਦੀ ਵੀ ਦਿਖਾ ਦੇ ਮੂੰਹ ਤੋਂ ਇਧਰੋਂ, ਇਹ ਵੀ ਬਾਈ ਆਪਣੇ ਘਰੇ ਡਰਾਈ ਕੀਤੀ ਆ
ਇਹਨਾਂ ਵਿੱਚੋਂ ਜਿਹੜੇ ਵੀਰ ਕਹਿੰਦੇ ਸੀ ਮੇਲੇ ਤੇ ਟਰੈਕਟਰ ਜਿੱਤਣ ਦਾ ਸੁਪਨਾ ਦੇਖਣਾ, ਇਹ ਇਹਨਾਂ ਵਿੱਚ ਹੈਗੀਆਂ ਉਹ।
ਬਾਈ। ਦੇਖ ਸਕਦਾ ਅਗਲਾ ਜਿਹਨੇ ਬਾਈ ਮਿਹਨਤ ਦਾ ਮੁੱਲ ਆ, ਜਿਹਨੇ ਹੁਣ ਅੱਜ ਬਾਈ ਆ ਮੰਨ ਲਾ ਜੋੜਾ, ਅੱਜ ਕੋਈ ਬੰਦੇ ਨੇ 2,70,000 ਰੁਪਏ ਲਾਤਾ, 1,35,000 ਦਾ ਭਾਅ ਹੋਇਆ ਤਾਜੀ ਦੇ ਬਾਈ 3 ਲੱਖ ਨਹੀਂ ਲਾ ਸਕਦਾ ਕੋਈ, ਹਨਾ।
ਇਹਦੇ ਉੱਪਰ ਮਿਹਨਤ ਕਰਨੀ ਪਊਗਾ ਹਨਾ। ਨਹੀਂ ਲੱਗਦਾ।
ਪਰ ਚੀਜ਼ਾਂ ਨੇ ਬਾਈ ਨਗੀਨੇ ਨੇ, ਮੂਹਰੋਂ ਜਿੱਥੋਂ ਲਾਵਾਂਗੇ ਧੁਰ ਦੇ ਤੋਂ ਓਰੀਜਨਲ ਮਿਲਣਗੀਆਂ। ਦੇਖ ਇੱਧਰ
ਬਾਕੀ ਹੋਰ ਗੱਲ ਆ, ਝੋਟੇ ਜਿੰਨੇ ਦੇਖੇ ਕਿਸੇ ਦੇ ਬਾਹੂ ਜਾਂ ਭਾਰਾ ਹੈ ਨਹੀਂ ਹਨਾ,
ਆਹ ਦੇਖ, ਆਹ ਚੀਜ਼ ਦੇਖ, ਜਿੰਨੀ ਵੀ ਚੀਜ਼ ਮਿਲੂ ਓਰੀਜਨਲ ਆ, ਅਸਲ।
ਬਿਲਕੁਲ ਮੋਹਰਾ ਹਨਾ, ਜਾਇਜ਼ ਗੱਲ ਆ। ਤੇ ਆ ਜਿਹੜੀ ਆ ਗਈ ਚੌਥੇ ਨੰਬਰ ਤੇ।
ਇਹ ਆ ਗਈ ਬਾਈ, ਦੁੱਧ ਇਹਨੇ ਦਿੱਤਾ 16 ਕਿੱਲੋ, ਪਰ ਇਹ ਵੀ ਜਮਾ ਸਿਰੇ ਦੇ ਬੰਦੇ ਕੋਲੋਂ ਵਿਕ ਕੇ ਗਈ ਹੋਈ ਆ, ਵੀ ਜਿਹਨੂੰ ਐ ਟੌਪ ਦੀ।
ਠੀਕ ਹੈ। ਠੀਕ ਹੈ।
ਇਹ ਬਾਈ 5.5 ਦੀ ਚੈੱਕ ਪਾਸ ਆ, ਇਹ ਆਪਾਂ ਦੱਸਣੀ ਭੁੱਲ ਗਏ 6 ਦੀ ਆ।
6 ਦੀ।
ਇਹ 6 ਦੀ ਆ, ਇਹ 5.5 ਦੀ ਆ।
ਠੀਕ ਹੈ, 5.5 ਮਹੀਨੇ ਚੈੱਕ ਪਾਸ।
ਹਾਂ,
ਇਹਦਾ ਕਿੰਨਾ ਦੁੱਧ ਰਿਹਾ ਤਾਜੀ ਦਾ?
ਇਹਦਾ ਬਈ 16, 15 16, ਪਰ ਲੇਵੇ ਲੂਵੇ ਵਾਲੇ ਵੀਰੇ ਰਿਕਾਰਡ ਤੋੜਾ, ਟੌਪ ਟੌਪ ਦੇ ਬੰਦਿਆਂ ਕੋਲੋਂ ਗਈਆਂ ਹੋਈਆਂ ਨੇ।
ਸੋ ਠੀਕ ਹੈ, ਅੱਗੇ ਆ ਗਿਆ ਪੰਜਵਾਂ ਨੰਬਰ,
ਇਹਨੇ ਬਈ 20 ਕਿੱਲੋ ਦੁੱਧ ਦਿੱਤਾ। ਇਹ ਝੋਟੀ 2.5 ਮਹੀਨੇ ਦੀ ਗੱਭਣ ਆ, ਹੁਣ 7 ਤੋਂ 8 ਕਿੱਲੋ ਦੁੱਧ ਨਾਲ ਬੱਚਾ ਗਾ।
ਨਾਲ ਬੱਚਾ ਤੇ 2.5 ਮਹੀਨੇ ਚੈੱਕ ਪਾਸ ਆ।
ਹਾਂ ਹਾਂ, 20 ਕਿੱਲੋ ਦੁੱਧ ਦੀ ਗਾਰੰਟੀ ਆ, ਮਾਲਕਾਂ ਦੇ ਘਰ ਦੀ ਵੀ ਦੇ ਦਾਂਗੇ ਜਿਹੜਾ ਇਹਨੇ ਦਿੱਤਾ ਹੋਇਆ ਓਰੀਜਨਲ।
ਹੁਣ ਇਸ ਵਕਤ ਵਾਲਾ
ਇਹਨਾਂ ਦੇ ਹੁਣ 8 ਕਿੱਲੋ ਦੁੱਧ ਆ।
8 ਕਿੱਲੋ ਦੁੱਧ। ਤੇ ਇਹਦਾ ਭਾਅ ਆਪਾਂ ਕੀ ਕਰਦੇ ਆ ਜੀ?
ਇਹ ਬਈ 1.10 ਦੀ ਦੇ ਦਾਂਗੇ, ਬੱਚਾ ਇਹਦੇ ਨਾਲ ਹੈ।
1.10 ਦੀ, ਦੁੱਧ 7 ਕਿੱਲੋ ਆ,
ਦੁੱਧ 8 ਕਿੱਲੋ ਹੋਊਗਾ, 7 ਮੰਨ ਲੈ ਬਾਈ।
7 ਮੰਨ ਲੈ, ਮਾੜਾ ਮੋਟਾ ਹੱਥ ਉੱਸਾ ਪਸੂ ਕਰ ਜਾਂਦਾ।
ਕਈ ਵਾਰ ਕਰ ਮੇਲ ਹੈਗਾ ਬਈ।
ਬੱਚਾ ਨਾਲ ਆ ਤੇ ਮੂੰਹ ਮੱਥਾ ਤੇ ਐਂਡ ਤੇ ਫਿਰ ਜਿਹੜਾ ਨਾਗ ਦੇਖੀ ਜਾਂਦੇ ਆ ਖੜਾ ਇੱਕ ਆਪਾਂ।
ਇਹ ਬਾਈ ਦੂਜਾ ਸੂਆ ਝੋਟੀ ਨੇ ਅੱਗੇ ਸੂਣਾਗਾ।
ਠੀਕ ਹੈ,
ਹੁਣ ਮੰਨ ਕੇ ਦੁੱਧ ਤਾਂ ਹੈ 10 ਕਿੱਲੋ ਦੇ ਥੱਲੇ, ਪਰ ਜਿਵੇਂ ਉਪਰਾ ਕਰਕੇ ਮਤਲਬ 8 ਕਿੱਲੋ ਦੁੱਧ ਹੁਣ ਚੋਣ ਦਾ ਬਾਈ ਨਾ, ਥਾਪੀ ਮਾਰ ਤੇ ਮੂਰੇ 4 ਸੈੱਟ
ਅੱਛਾ, ਬੱਚਾ ਬੁੱਚਾ ਹੈ ਨਹੀਂ। ਇਹਦਾ ਦੱਸਦਾ ਬਾਹਲੀ ਵੱਡੀ ਕੀਮਤ ਵੀ ਕੀ ਸੀ ਨਾ,
ਇਹ ਬਾਈ 4.5 ਦੀ ਵਿਕੀ ਹੋਈ ਆ।
4.5 ਦੀ।
ਫੋਟੋਆਂ ਬਕਾਇਦਾ ਆਪਣੇ ਕੋਲੇ ਆ ਸਾਰਾ ਕੁਝ।
ਓਮ ਵੀਰ ਤੋਂ ਵੇਚ ਕੇ ਗਈ ਵੀ ਹਨਾ।
ਹਾਂ, ਉਧਰੋਂ ਵਿਕ ਕੇ ਆਈ ਇਹ, ਨਾੜਾਂ ਨੂੜਾਂ ਹੋਰ ਬਾਈ ਕਿਸੇ ਪਾਸੇ ਵੀ ਉਹ ਨਹੀਂ।
ਸੋ ਜਦੋਂ ਆਪਾਂ ਚਾਰ ਜਣੇ ਇਕੱਠੇ ਹੋ ਕੇ ਗੱਡੀ ਮੋੜ ਦਿੰਦੇ ਹਰਿਆਣੇ ਨੂੰ, ਵੀ ਭਾਵੇਂ 4 ਲੱਖ ਲੱਗ ਜੇ, 5 ਲੱਖ ਲੱਗ ਜੇ, ਵੀ ਚੰਗੀ ਚੀਜ਼ ਲਿਆਉਣੀ ਆ ਹਨਾ।
ਬਾਈ ਯਾਰ ਜਿੰਨੀਆਂ ਮਈਆਂ ਦੀ ਤਾਂ ਵੀਡੀਓ ਦਿਖਾਤੀ, ਕਿਸੇ ਦੇ ਤਾਂ ਛਾਤੀ ਨਹੀਂ ਦੇਖ।
ਤੇ ਠੀਕ ਹੈ,
ਜਿੰਨੀਆਂ ਮਈਆਂ ਦੇ ਸਰੀਰ ਨੇ ਸਾਰੇ ਓਰੀਜਨਲ ਨੇ, ਜਿਵੇਂ ਆਪਣੀਆਂ ਮਈਆਂ ਦੇ ਚੰਮ ਚੜਿਆ ਹੁੰਦਾ, ਸਾਰੀਆਂ ਬਰੀਕ ਦੇਖ, ਸਿੰਗਾਂ ਤੋਂ ਲੈ ਕੇ ਧੁਰ ਦੀ ਧੁਰ ਤੱਕ ਇੱਕ ਨੰਬਰ।
ਠੀਕ ਹੈ। ਤੇ ਆਹ ਤਾਂ ਪੂਰੀ ਜਮਾ ਬਿਊਟੀ ਆ ਹਨਾ।
ਹਾਂ, ਸਿਰੇ ਵਾਲੀ ਅੱਜ ਬਈ 1.25 ਲੱਖ ਰੁਪਏ ਝੋਟੀ ਦਵਾਂਗੇ, 2.5 ਮਹੀਨਿਆਂ ਦੀ ਚੈੱਕ ਪਾਸ,
ਇਹਦਾ ਫਿਰ ਅੱਜ ਦਾ ਭਾਅ ਕੀ ਆ? ਸਿਰਫ 1,25,000 ਦੇ। ਸੋ ਵਿੱਚ ਵੀਰ ਕਹਿੰਦੇ ਸੀ ਫਲਾਨੀ ਮੈਂ ਦੀ ਕੱਟੀ ਤੇ ਲੱਖ ਲਾਦਾ, ਇਹਦੇ ਨਾਲੇ ਪੇਟ ਦੇ ਵਿੱਚ ਆ, ਨਾਲੇ ਕੁਛ ਨਾ ਕੁਛ ਦੁੱਧ ਦਿੰਦੀ ਆ।
ਸਾਰਾ ਕੁਛ ਆ ਬਈ ਯਾਰ, ਚਵਾਈ ਚੋਣ ਇੱਕ ਨੰਬਰ।
ਤੇ ਐਂਡ ਵਾਲੀ ਤਾਂ ਨਹੀਂ ਵਿਕਰੀ ਵਾਲੀ।
ਨਹੀਂ ਉਹ ਨਹੀਂ ਵੀਰੇ,
ਸੋ ਜਿਵੇਂ ਆਪਾਂ ਕਹਿੰਦੇ ਅੱਜ ਸੋਨੇ ਦਾ ਰੇਟ 78-80,000 ਰੁਪਏ ਹੋਇਆ ਪਿਆ, ਵੀ ਸਾਂਪ ਕਰਾ ਕੇ ਪਾਲੀ।
ਜਿਹੜੀ ਆ ਝੋਟੀ ਆ ਅੱਜ 1.5 ਦੀ ਦੇ ਦਾਂਗੇ, ਜਿੱਦਾਂ ਹੁਣ ਮੂਹਰੇ ਤਿਆਰੀ ਤੇ ਇਹ ਜੀ ਡੇਢ ਤੋਂ ਘੱਟ ਨਾ ਕੋਈ ਨਹੀਂ ਨਾ ਲਾਵੇ ਨਾ ਕੋਈ।
ਠੀਕ ਹੈ, ਇੱਕ ਵਾਰ ਲੱਖ ਤੋਂ ਘੱਟ ਕੋਈ ਫੋਨ ਨਾ ਲਾਵੇ। ਸੋ ਲੱਖ ਤੋਂ ਘੱਟ ਕੋਈ ਵਿੱਚ ਵੀਰ ਕਹਿੰਦੇ ਵੀ ਸੱਜਰ ਲੈਣੀ ਆ। ਕੱਲ ਮੈਂ ਆਪ ਵੇਚ ਕੇ 87,000 ਦੀ ਝੋਟੀ, ਪਰ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਭਾਅ, ਤੂੜੀ ਨੇ ਤੂੜੀ ਦੇ ਭਾਅ ਵਿਕਣਾ, ਪਰਾਲੀ ਨੇ ਪਰਾਲੀ ਦੇ ਭਾਅ ਵਿਕ ਜਾਣਾ।
ਕੱਟੀ ਵਾਲਾ ਸ਼ਕੀਨ ਹੋਇਆ ਤਾਂ ਕੱਟੀ ਦੇ ਮੁੱਲ ਲਾਉਣ ਵਾਲਾ ਤਾਂ 55,000 ਰੁਪਏ ਦੀ ਕੱਟੀ ਦੇਵਾਂਗੇ ਬਾਈ ਇਹ।
ਕੱਟੀ 55,000 ਦੀ।
ਹਾਂ
ਤੇ ਜਿੰਨੀ ਆਪਾਂ ਕਹਿੰਦੇ ਚੈੱਕ ਆਪਣੇ ਇੱਥੇ ਕਰਾਈਆਂ ਮੂਹਰੋਂ ਕਰਵਾ ਕੇ ਲੈ,
ਬਾਈ, ਆਪਣਾ ਤਾਂ ਆਪਦੀਆਂ ਕਰਾਈਆਂ ਵੀਡੀਓ ਕੋਲੇ ਨੇ ਆਪਣੇ।
ਜਾਇਜ਼ ਗੱਲ। ਸੋ 9530801956 ਵੀਡੀਓ ਦੇਖਣ ਲਈ ਸਭ ਦਾ ਤਹਿ।